ਦੋਸਤੋ ਆਪਾਂ ਸਭ ਨੇ ਇੱਕ ਅਸ਼ਲੀਲ ਵੀਡੀਓ ਦੇਖੀ ਹੈ ਭਗਵੰਤ ਸਿੰਘ ਮਾਨ ਚੀਫ ਮਨਿਸਟਰ ਪੰਜਾਬ ਦੇ ਉਸ ਬਾਰੇ ਅੱਜ ਮੈਂ ਤੁਹਾਡਾ ਇਹ ਕਹਿਣਾ ਚਾਹਣਾ ਕਿ ਇੱਕ ਵੀਡੀਓ ਜਿਹੜੀ ਆ ਇੱਕ ਵਿਅਕਤੀ ਵਿਸ਼ੇਸ਼ ਦੀ ਦੀਗੀ ਭਗਵੰਤ ਮਾਨ ਨਾਰਮਲ ਕੋਰਸ ਵਿੱਚ ਕਮੇਡੀਅਨ ਹੁੰਦਾ ਕੋਈ ਇੰਡੀਵਿਜੂਅਲ ਹੁੰਦਾ ਤਾਂ ਉਹਦੀ ਇਸ ਤਰ੍ਹਾਂ ਦੀ ਵੀਡੀਓ ਆ ਜਾਂਦੀ ਚੱਲੇ ਜਾਂਦੀ ਕੋ ਲੋਕਾਂ ਦੇ ਮਨ ਵਿੱਚ ਸ਼ੱਕ ਸ਼ੁਭਾ ਰਹਿ ਜਾਂਦਾ ਉਹਦੇ ਨਾਲ ਚੱਲ ਜਾਣੇ ਸੀ ਗਾਣ ਪਰ ਅੱਜ ਉਹ ਪੰਜਾਬ ਦਾ ਮੁੱਖ ਮੰਤਰੀ ਹੈ। ਔਰ ਅਗਰ ਪੰਜਾਬ ਦੇ ਮੁੱਖ ਮੰਤਰੀ ਤੇ ਆ ਚੀਚ ਜਿੰਨਾ ਵੀ ਇਲਜ਼ਾਮ ਲੱਗੇ ਚੀਚ ਜਨਾਮ ਤਾਂ ਮੈਂ ਸਮਝਦਾ ਕਿ ਉਹਦੇ ਨਾਲ ਕਿਹਦੀ ਤੋਹੀਨ ਹੋ ਰਹੀ ਆ ਪੰਜਾਬੀਆਂ ਦੀ ਤੋਹੀਨ ਹੋ ਰਹੀ ਆ ਆ ਪੱਗ ਬੰਨਣ ਵਾਲੇ ਸਿੱਖਾਂ ਦੀ ਤੋਹੀਨ ਹੋ ਰਹੀ ਵਰਲਡ ਵਾਈਡ ਇਸ ਲਈ ਇਹਦਾ ਹੱਲ ਕੀ ਸੀਗਾ ਇਹਦਾ ਹੱਲ ਇਹ ਸੀਗਾ ਕਿ ਅਗਰ ਪੰਜਾਬ ਸਰਕਾਰ ਕਹਿ ਰਹੀ ਆ ਕਿ ਜੀ ਇਹ ਤਾਂ ਬਿਲਕੁਲ ਡੀਪ ਫੇਕ ਵੀਡੀਓ ਆ ਜੀ ਇਹ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਕੰਮ ਆ ਜੀ ਤੇ ਫਿਰ ਜੇ ਇੰਨਾ ਇਹਨਾਂ ਨੂੰ ਕੌਨਫੀਡੈਂਸ ਆ ਤਾਂ ਫਿਰ ਇਹਨਾਂ ਨੇ ਇਸ ਵੀਡੀਓ ਦੀ ਫੋਰੈਂਸਿਕ ਲੈਬਾਰਟਰੀ ਤੋਂ ਜਾਂਚ ਕਿਉਂ ਨਹੀਂ ਕਰਾਈ ਬਿਨਾ ਫੋਰੈਂਸਿਕ ਲੈਬਾਰਟਰੀ ਦੀ ਜਾਂਚ ਤੋਂ ਇੱਕ ਤਰਫਾਈ ਜਿਹਨੂੰ ਕਹਿੰਦੇ ਐਕਸਪਾਰਟੀ ਇਹ ਐਲਾਨ ਕਰਦਾ ਕਿ ਜੀ ਇਹ ਤਾਂ ਡੀਪ ਫੇਕ ਵੀਡੀਓ ਆ ਜੀ ਇਹ ਤਾਂ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਵੀਡੀਓ ਆ ਜੀ ਇਹ ਤਾਂ ਭਾਜਪਾ ਵਾਲਿਆਂ ਨੇ ਬਣਾ ਕੇ ਤੇ ਸੋਸ਼ਲ ਮੀਡੀਆ ਦੇ ਉੱਤੇ ਚਾੜ੍ਹ ਦਿੱਤੀ ਆ ਇਹ ਤਾਂ ਕੋਈ ਤੁੱਕ ਨਹੀਂ ਹੈ ਕੋਈ ਦਲੀਲ ਨਹੀਂ ਹੈ ਕਤੋਂ ਯਾਦ ਹੋਵੇਗਾ ਜਦੋਂ ਮੈਂ ਇੱਕ ਮਨਿਸਟਰ ਲਾਲਚੰਦ ਘਟਾਰੂ ਚੱਕ ਦੀ ਇਸ ਤਰ੍ਹਾਂ ਦੀ ਇੱਕ ਸੈਕਸ ਟਿਪ ਇੱਕ ਨੌਜਵਾਨ ਮੁੰਡੇ ਦੇ ਨਾਲ ਅਸ਼ਲੀਲ ਹਰਕਤਾਂ ਕਰਦੇ ਦੀ ਉਸ ਵਕਤ ਦੇ ਗਵਰਨਰ ਪ੍ਰੋਹਤ ਸਾਹਿਬ ਨੂੰ ਮਿਲ ਕੇ ਦਿੱਤੀ ਸੀ ਤਾਂ ਉਹਨਾਂ ਨੇ ਵੀ ਐਵੇਂ ਰਿਜੈਕਟ ਨਹੀਂ ਕਰਤੀ ਸੀ ਉਹਨਾਂ ਨੇ ਐਵੇਂ ਠੰਡੇ ਬਸਤੇ ਅੱਛੇ ਨਹੀਂ ਭਾਤੀ ਸੀ ਉਹਨਾਂ ਨੇ ਚੰਡੀਗੜ੍ਹ ਦੀ ਫੋਰੈਂਸਿਕ ਲੈਬਾਰਟਰੀ ਕੋਲੋਂ ਉਸ ਵੀਡੀਓ ਨੂੰ ਕਲਿੱਪ ਨੂੰ ਉਹਦੀ ਜਾਂਚ ਕਰਾਈ ਫੋਰੈਂਸਿਕ ਲੈਬ ਨੇ ਕਹਿਤਾ ਕਿ ਇਹ ਵੀਡੀਓ ਜਿਹੜੀ ਆ ਇਹ ਬਿਲਕੁਲ ਜੈਨੂਇਨ ਹੈ ਇਹਦੇ ਤੇ ਕਿਸੇ ਦਾ ਛੇੜਛਾੜ ਨਹੀਂ ਕੀਤੀ ਗਈ ਇਹਦੀ ਕਿਸੇ ਤਰ੍ਹਾਂ ਦੀ ਐਡੀਟਿੰਗ ਨਹੀਂ ਕੀਤੀ ਗਈ ਉਹ ਗੱਲ ਅਲੱਗ ਹੈ ਕਿ ਭਗਵੰਤ ਮਾਨ ਦੀ ਸਰਕਾਰ ਨੇ ਆਪਣੇ ਮੰਤਰੀ ਨੂੰ ਬਚਾਇਆ ਸਾਨੂੰ ਕੋਈ ਫਰਕ ਨਹੀਂ ਪਿਆ ਉਸ ਬਚਾਉਣ ਦੇ ਨਾਲ ਤੋਹੀਨ ਜਿਹੜੀ ਆ ਬੇਇੱਜ਼ਤੀ ਜਿਹੜੀ ਆ ਉਹ ਕਟਾਰੂ ਚੱਕ ਸਨੇਤ ਭਗਵੰਤ ਮਾਨ ਦੀ ਸਮੁੱਚੀ ਸਰਕਾਰ ਦੀ ਦੁਨੀਆ ਭਰ ਦੇ ਵਿੱਚ ਬੈਠੇ ਪੰਜਾਬੀਆਂ ਦੀ ਹੋਈ ਹੈ ਬਿਲਕੁਲ ਉਸੇ ਤਰ੍ਹਾਂ ਦਾ ਹੁਣ ਇੱਕ ਨਵਾਂ ਸੀਨ ਆ ਔਰ ਜਿਹੜਾ ਇਹ ਕਹਿ ਦੇਣਾ ਕਿ ਉਹ ਬੰਦੇ ਦੇ ਉੱਤੇ ਚਾਰ ਮੁਕੱਦਮੇ ਦਰਜ ਐ ਜੋ ਤਾਂ ਹਿੰਦੁਸਤਾਨ ਦੀ ਅਦਾਲਤਾਂ ਦਾ ਭਗੌੜਾ ਉਹ 100 ਵਾਰੀ ਭਗੌੜਾ ਹੋਵੇ। ਕੁਐਸਚਨ ਹੈ ਕਿ ਜਿਹੜਾ ਇੱਕ ਵੀਡੀਓ ਪਬਲਿਕ ਡੋਮੇਨ 'ਚ ਅੱਜ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਆ ਜਿਹਦੇ ਵਿੱਚ ਭਗਵੰਤਮਾਨ ਵਰਗੀ ਸ਼ਕਲ ਦਾ ਆਦਮੀ ਉਹਦੇ ਤੇ ਇਲਜ਼ਾਮ ਲੱਗ ਰਹੇ ਨੇ ਕਿ ਉਹ ਕੁਝ ਰਸ਼ੀਅਨ ਔਰਤਾਂ ਦੇ ਨਾਲ ਬਦਫੈਲੀ ਕਰਨ ਦੀ ਤਿਆਰੀ ਕਰ ਰਿਹਾ ਹੈ ਜਾਂ ਸ਼ਰਾਬ ਪੀ ਰਿਹਾ ਹੈ ਉਹਨਾਂ ਦੇ ਨਾਲ ਬੈਠ ਕੇ ਉਹਦੇ ਨਾਲ ਹਿੱਕੀਕੇ ਦੀ ਹੋ ਰਹੀ ਆ ਸਮੁੱਚੇ ਪੰਜਾਬ ਦੇ 3 ਕਰੋੜ ਲੋਕਾਂ ਦੀ ਹੇਠੀ ਹੋ ਰਹੀ ਆ ਅਗਰ ਫਰਜ਼ ਕੋ ਇਹੀ ਇੰਡੀਪੈਂਡੈਂਟ ਲੈਬਾਰਟਰੀ ਤੋਂ ਪੰਜਾਬ ਸਰਕਾਰ ਉਹਦੀ ਫੋਰੈਂਸਿਕ ਲੈਬਾਰਟਰੀ ਤੋਂ ਜਾਂਚ ਕਰਾ ਦਿੰਦੀ ਔਰ ਬਲਕੇ ਬਿਹਤਰ ਇਹ ਹੁੰਦਾ ਕਿ ਪੰਜਾਬ ਚੋਂ ਕਰਾਉਂਦੀ ਕਿਉਂਕਿ ਪੰਜਾਬ ਦੀ ਕ੍ਰੈਡੀਬਿਲਿਟੀ ਫੋਰੈਂਸਿਕ ਲੈਬ ਦੀ ਡਾਕਟਰ ਵਿਜੇ ਸਿੰਘਲਾ ਜਿਹੜਾ ਮਨਿਸਟਰ ਉਹਦੀ ਆਡੀਓ ਦੇ ਵਿੱਚ ਉਹਦਾ ਖੁਲਾਸਾ ਹੋ ਚੁੱਕਾ ਵਾ ਇਹਨਾਂ ਨੇ ਉਹਨੂੰ ਕਲੀਨ ਚਿੱਟ ਦੇ ਦਿੱਤੀ ਕਿ ਜੀ ਇਹ ਆਡੀਓ ਜਿਹੜੀ ਸੀ ਡਾਕਟਰ ਵਿਜੇ ਸਿੰਘਲਾ ਦੀ ਉਹ ਠਿੱਕੇ ਦੇ ਦਰਾਂ ਨਾਲ ਜਾਲੀ ਸੀ ਲੇਕਿਨ ਉਸੇ ਫੋਰੈਂਸਿਕ ਲੈਬ ਸ਼ਾਇਦ ਖਰੜਦੀ ਇੱਕ ਦਿੱਤੀ ਡਾਇਰੈਕਟਰ ਨੇ ਮੋਰੀਆਂ ਆਣ ਕੇ ਕਿਹਾ ਕਿ ਇਹ ਸਰਾਸਰ ਗਲਤ ਰਿਪੋਰਟ ਆ ਇਹ ਜਿਹੜੀ ਆਡੀਓ ਸੀ ਡਾਕਟਰ ਵਿਜੇ ਸਿੰਘਲਾ ਦੀ ਬਿਲਕੁਲ ਜੈਨੂਨ ਸੀਗੀ ਇਸ ਲਈ ਇਹਦੀ ਜਾਂਚ ਹੋਣੀ ਬਹੁਤ ਬਹੁਤ ਲਾਜ਼ਮੀ ਆ ਇਹ ਸਾਡੇ ਵਕਾਰ ਦਾ ਸਵਾਲ ਆ ਔਰ ਮੈਂ ਅਰਦਾਸ ਕਰਦਾ ਕਿ ਭਗਵੰਤਮਾਨ ਔਰ ਆਸ ਵੀ ਕਰਦਾ ਮਾਂ ਕਿ ਇਦਾਂ ਦੀਆਂ ਘਤਿਆਰ ਕਤਿਆਰਕਾਂ ਦੇ ਵਿੱਚ ਸਾਡਾ ਚੀਫ ਮਿਨਿਸਟਰ ਇਨਵੋਲਡ ਨਹੀਂ ਹੋਵੇਗਾ ਪਰ ਅੱਜ ਕੀ ਹੋ ਰਿਹਾ ਵਾ ਕਿ ਅੱਧੇ ਪਚਦੇ ਲੋਕ ਇਸ ਨੂੰ ਸਵੀਕਾਰ ਕਰ ਰਹੇ ਆ ਅੱਧੇ ਪਿੱਛੇ ਅੱਧੇ ਲੋਕ ਕਹਿ ਰਹੇ ਨੇ ਕਿ ਸਰਕਾਰ ਦੇ ਕਹਿਣ ਦੇ ਉੱਤੇ ਮੀਡੀਆ ਦੇ ਕਹਿਣ ਦੇ ਉੱਤੇ ਕਿ ਇਹ ਤਾਂ ਇੱਕ AI ਦਾ ਔਰ ਡੀਪ ਫੇਕ ਵੀਡੀਓ ਦਾ ਕੰਮ ਹੈ ਇਹ ਜਾਲੀ ਵੀਡੀਓ ਆ ਪਰ ਜਿਹੜੇ ਅੱਧੇ ਲੋਕਾਂ ਦੇ ਮਨ ਵਿੱਚ ਸ਼ੁਭਾ ਰਹਿ ਜਾਣਾ ਕਿਉਂਕਿ ਬਹੁਤ ਜ਼ਿਆਦਾ ਵਾਇਰਲ ਹੋ ਗਈ ਬਹੁਤ ਸਾਰੀਆਂ ਸੋਸ਼ਲ ਸਾਈਟ ਦੇ ਉੱਤੇ ਤੇ ਉਹਨਾਂ ਦਾ ਫਿਰ ਜਿਹੜਾ ਸ਼ੱਕ 50% ਲੋਕਾਂ ਦੇ ਮਨਾਂ ਵਿੱਚ ਸ਼ੱਕ ਸਦਾ ਹੀ ਰਹਿ ਜਾਣਾ ਵਾ ਔਰ ਜਿਹੜੇ ਵੀ ਕਿਤੇ ਦੁਨੀਆ ਦੇ ਨਿਰਪੱਖ ਲੋਕ ਦੇਖ ਰਹੇ ਨੇ ਉਹਦੇ ਵਿੱਚ ਜਿੰਦਾ ਮੈਂ ਦੁਬਾਰਾ ਦੁਬਾਰਾ ਕਹਿ ਰਿਹਾ ਉਹਦੇ ਵਿੱਚ ਤੁਹਾਡੀ ਸਾਰਿਆਂ ਦੀ ਆਪਣੇ ਸਾਰਿਆਂ ਦੀ ਤੋਹੀਨ ਹੋਣ ਦਾ ਚਾਂਸ ਇਸ ਲਈ ਮੈਂ ਇੱਕ ਵਾਰ ਫਿਰ ਇਸ ਗੱਲ ਦੇ ਉੱਤੇ ਜ਼ੋਰ ਦਊਂਗਾ ਕਿ ਕਿਰਪਾ ਕਰਕੇ ਇਸ ਵੀਡੀਓ ਨੂੰ ਤੁਹਾਨੂੰ ਉਸ ਬੰਦਾ ਉਹ ਬੰਦਾ ਕਹਿ ਰਿਹਾ ਕਿ ਅਗਲੇ ਆਉਣ ਵਾਲੇ ਪੰਜ ਚਾਰ ਦਿਨ ਦੇ ਵਿੱਚ ਮੈਂ 6 7 8 ਵੀਡੀਓਜ਼ ਹੋਰ ਰਿਲੀਜ਼ ਕਰੂੰਗਾ ਤੇ ਤੁਸੀਂ ਕਿੰਨਿਆਂ ਨੂੰ ਨਕਾਰੋਗੇ ਕਿ ਇਹ ਵੀ ਗਲਤ ਹੈ ਇਹ ਵੀ ਗਲਤ ਹੈ ਇਹ ਵੀ ਗਲਤ ਹੈ ਕਿਸੇ ਜੇ ਕੋਈ ਕ੍ਰਿਮੀਨਲ ਆਦਮੀ ਵੀ ਆ ਜਿਹਦੀ ਛਵੀ ਖਰਾਬ ਵੀ ਆ ਕੀ ਉਹਨੂੰ ਅਧਿਕਾਰ ਕਿਸੇ ਦੇ ਖਿਲਾਫ ਸ਼ਿਕਾਇਤ ਕਰਨ ਦਾ ਨਹੀਂ ਹੈ ਜਾਂ ਆਪਣੀ ਗੱਲ ਕਹਿਣ ਦਾ ਨਹੀਂ ਹੈ ਉਹਦਾ ਉਹ ਆਪਾਂ ਮੂੰਹ ਤਾਂ ਬੰਦ ਕਰਾ ਨਹੀਂ ਸਕਦੇ ਇਸ ਦੀ ਤਾਂ ਇੱਕੋ ਇੱਕ ਕੁੱਖਤਾ ਹੱਲ ਹੈ ਕਿ ਪੰਜਾਬ ਸਰਕਾਰ ਪੰਜਾਬ ਪੁਲਿਸ ਇਸ ਦੀ ਵੈਰੀਫਿਕੇਸ਼ਨ ਇੱਕ ਫੋਰੈਂਸਿਕ ਲੈਬਾਰਟਰੀ ਚੰਡੀਗੜ੍ਹ ਤੋਂ ਤੁਰੰਤ ਕਰਵਾਈ ਜਾਵੇ ਔਰ ਅੱਗੇ ਦੇਖੋ ਹੱਸੋ ਇਹ ਨਹੀਂ ਗੱਲ ਕੀ ਹੋ ਰਹੀ ਹੈ ਇਹ ਇੱਕ ਤਰਫਾ ਹੀ ਚਲੇਗੀ ਪੁਲਿਸ ਆਪ ਹੀ ਦੂਜੇ ਪਾਸੇ ਕੋਈ ਪਾਰਟੀ ਨਹੀਂ ਹੈ ਮੋਹੱਲੇ ਦੀ ਅਦਾਲਤ ਵਿੱਚ ਔਰ ਮੈਨੂੰ ਥੋੜਾ ਜਿਹਾ ਰੰਜ ਹੈਗਾ ਕਿ ਜੱਜ ਸਾਹਿਬ ਨੇ ਉਹਨਾਂ ਨੂੰ ਚਾਹੀਦਾ ਸੀ ਪੰਜਾਬ ਪੁਲਿਸ ਨੂੰ ਪੁੱਛਦੇ ਕਿ ਤੁਸੀਂ ਕੀ ਇਸ ਵੀਡੀਓ ਦੀ ਤਸਦੀਕ ਕਰਾਈ ਹੈ ਕਿਸੇ ਫੋਰੈਂਸਿਕ ਲੈਬਾਰਟਰੀ ਤੋਂ ਕਿਸੇ ਸਾਈਬਰ ਐਕਸਪਰਟਸ ਤੋਂ ਤੁਸੀਂ ਇਸ ਵੀਡੀਓ ਨੂੰ ਤਸਦੀਕ ਕਰਾਇਆ ਕਿ ਜਾਨੀ ਹੈ ਉਹਨਾਂ ਨੇ ਵੀ ਇੱਕ ਤਰਫਾ ਐਕਸਪਾਰਟੀ ਆਰਡਰ ਕਰ ਦਿੱਤਾ ਕਿ ਸਾਰੀਆਂ ਸੋਸ਼ਲ ਮੀਡੀਆ ਸਾਈਟਸ ਤੋਂ ਫੇਸਬੁੱਕ YouTube Instagram Twitter ਤੋਂ ਇਹ ਵੀਡੀਓ ਨੂੰ ਤੁਰੰਤ ਹਟਾਇਆ ਜਾਵੇ ਚਲੋ ਉਸ ਨੂੰ ਹਟਾਇਆ ਜਾਵੇਗਾ ਲੇਕਿਨ ਜਿਹੜੀ ਪੰਜ ਚਾਰ ਦਿਨਾਂ ਪੰਜ ਸੱਤ ਦਿਨਾਂ ਦੇ ਵਿੱਚ ਉਹ ਆਲਰੇਡੀ ਸ਼ੇਅਰ ਹੋ ਚੁੱਕੀ ਜਿਹੜੀ ਆਲਰੇਡੀ ਦੁਨੀਆਂ ਦੇ ਵਿੱਚ ਲੋਕਾਂ ਨੇ ਉਹਨੂੰ ਡਾਊਨਲੋਡ ਕਰਕੇ WhatsApp ਦੇ ਉੱਤੇ ਪਾ ਦਿੱਤਾ ਹੋ ਉਹਨੂੰ ਕੌਣ ਰੋਕੇਗਾ ਮੇਰੇ ਵੀਰੋ ਸਪੈਸ਼ਲੀ ਮੈਂ ਇਸ ਗੱਲ ਦੀ ਬਜਾਹਤ ਕਰ ਰਿਹਾ ਬਤੌਰ ਆਪੋਜੀਸ਼ਨ ਦਾ ਲੀਡਰ ਆਪੋਜੀਸ਼ਨ ਦਾ ਐਮ ਐਲ ਏ ਕਿ ਆਪਣੀ ਛਵੀ ਨੂੰ ਬਚਾਉਣ ਲਈ ਪੰਜਾਬੀਆਂ ਦੀ ਔਰ ਚੀਫ ਮਿਨਿਸਟਰ ਦੇ ਅਹੁਦੇ ਤੇ ਹੁਤਬੇ ਦੀ ਮਾਣ ਤੇ ਮਰਿਆਦਾ ਨੂੰ ਬਰਕਰਾਰ ਰੱਖਣ ਵਾਸਤੇ ਇਸ ਵੀਡੀਓ ਨੂੰ ਤੁਰੰਤ ਜਿਹੜਾ ਉਹ ਕਿਸੇ ਅੱਛੀ ਫੋਰੈਂਸਿਕ ਇੰਡੀਪੈਂਡੈਂਟ ਲੈਬੋਰਟਰੀ ਤੋਂ ਆਊਟ ਆਫ ਪੰਜਾਬ ਇਹਦੀ ਜਾਂਚ ਕਰਾਈ ਜਾਵੇ ਕਿਉਂਕਿ ਹੋ ਕੀ ਰਿਹਾ ਆ ਕਿ ਸਿਰਫ ਇਹ ਕਹਿ ਦੇਣਾ ਕਿ ਇਹ ਤਾਂ ਬੀਜੇਪੀ ਦਾ ਕੰਮ ਸੀ ਦੇਖੋ ਬੀਜੇਪੀ ਦੇ ਕੋਲ ਤਾਂ ਭਗਵੰਤ ਮਾਨ ਦੀ ਜਿਹੜੀ ਜਰਮਨੀ ਦੇ ਸ਼ੈਫ ਫ੍ਰੈਂਕਫਰਟ 에ਰਪੋਰਟ ਦੀ ਲੁਫਤਾਨ ਲੁਫਤਾਨਜ਼ਾ 에ਅਰਲਾਈਨ ਦੀ दारू ਪੀਤੇ ਦੀ ਵੀਡੀਓ ਹੋ ਮਿਨਿਸਟਰ ਦੇ ਕੋਲ ਆ ਔਰ ਹੋ ਸਕਦਾ ਕਿ ਉਸ ਵੀਡੀਓ ਨੂੰ ਆਪਣੇ ਕੋਲ ਰੱਖ ਕੇ ਉਹਨੂੰ ਨਾ ਰਿਲੀਜ਼ ਕਰਕੇ ਕਿਉਂਕਿ ਉਹਨੂੰ ਡੀਪਲੇਨ ਕਰਤਾ ਸੀ ਚੀਫ ਮਿਨਿਸਟਰ ਨੂੰ ਨਾਰਮਲ ਕੋਰਸ ਵਿੱਚ ਕੋਈ ਜਹਾਜ਼ ਕੋ 에ਅਰਲਾਈਨ ਐਵੇਂ ਤਾਂ ਕਿਸੇ ਨੂੰ ਡੀਪਲੇਨ ਕਰਦੀ ਨਹੀਂ ਜਦੋਂ ਬੰਦੇ ਦੀ ਖਲਾਤੀ ਇੰਨੇ ਖਰਾਬ ਹੋਣ ਕਿ ਦੂਜੇ ਪੈਸੇਂਜਰਸ ਨੂੰ ਤੋ ਮੁਸ਼ਕਲ ਆਦਾ ਹੋਵੇ ਉਹਦੀਆਂ ਹਰਕਤਾਂ ਤੋਂ ਉਹ ਪਰੇਸ਼ਾਨ ਹੋਣ ਤਾਂ ਏਅਰਲਾਈਨਸ ਕਹਿੰਦੇ ਕਿ ਅਸੀਂ ਤੁਹਾਨੂੰ ਆਪਣੇ ਜਹਾਜ਼ ਵਿੱਚ ਨਹੀਂ ਲੈ ਕੇ ਜਾ ਸਕਦੇ ਇਹਦੀ ਵੀਡੀਓ ਤਾਂ ਹੋਮ ਮਿਨਿਸਟਰ ਔਰ ਹੋਮ ਮਿਨਿਸਟਰੀ ਗਵਰਨਮੈਂਟ ਆਫ ਇੰਡੀਆ ਦੇ ਕੋਲ ਹੈ ਕਿਤੇ ਇਹ ਤਾਂ ਨਹੀਂਗਾ ਕਿ ਗਵਰਨਮੈਂਟ ਆਫ ਇੰਡੀਆ ਬੀਜੇਪੀ ਦੀ ਇਦਾਂ ਦੀਆਂ ਵੀਡੀਓਜ਼ ਆਪਣੇ ਕੋਲ ਰੱਖ ਕੇ ਤਾਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਦੀ ਬਾਹ ਮਰੋੜ ਕੇ ਕੋਈ ਫਾਇਦਾ ਤਾਂ ਨਹੀਂ ਲੈ ਰਹੇ ਉਹ ਰਹਾਤਾ ਨਹੀਂ ਲੈ ਰਹੇ ਕਿ ਉਹਨਾਂ ਨੇ ਐਨਐਸਸੀ ਤਾਂ ਨਹੀਂ ਲਗਵਾਤੀ ਉਸੇ ਵੀਡੀਓ ਦੇ ਵੀਡੀਓ ਜਾਂ ਇਸ ਤਰ੍ਹਾਂ ਦੇ ਉਹਨਾਂ ਦੇ ਕੋਲ ਪੰਜਾਬ ਦੇ ਚੀਫ ਮਿਨਿਸਟਰ ਦੇ ਕੁਝ ਕਾਰਨਾਮੇ ਹੋਣਗੇ ਉਹ ਤਾਂ ਨਹੀਂ ਦਿਖਾ ਕੇ ਉਹਨਾਂ ਨੇ ਕਿਹਾ ਕਿ ਸਾਡੇ ਨੌਜਵਾਨਾਂ ਨੂੰ ਐਨਐਸਸੀ ਲਾ ਕੇ ਗਿਬਰੂਗੜ ਦੇ ਜੇਲ੍ਹ ਵਿੱਚ ਭੇਜਿਆ ਸਕਿਆ ਜਾਵੇ ਸਾਡੇ ਕਿਸਾਨਾਂ ਦੇ ਮੋਰਚੇ ਨੂੰ ਖਦੇੜਿਆ ਗਿਆ ਬੁਲਡੋਜ਼ਰ ਤੇ ਜੀਸੀਬੀ ਮਸ਼ੀਨਾਂ ਨਾਲ ਉਹਨਾਂ ਦਾ ਖਦੇੜਤਾ ਸਾਰਾ ਮੋਰਚਾ ਇੱਕ ਪੀਸਫੁਲ ਮੋਰਚੇ ਨੂੰ ਇਹ ਤੇ ਭਾਜਪਾ ਨੇ ਇਸ ਤਰ੍ਹਾਂ ਦੀ ਵੀਡੀਓਜ਼ ਤੇ ਇਸ ਤਰ੍ਹਾਂ ਦੇ ਉਹਨਾਂ ਦੇ ਕੋਲ ਮਸੌਦਾ ਹੋਵੇਗਾ ਜਿਹਦੇ ਨਾਲ ਸਾਡਾ ਚੀਫ ਮਿਨਿਸਟਰ ਪੰਜਾਬ ਦਾ ਉਹਨਾਂ ਦੇ ਪ੍ਰੈਸ਼ਰ ਦੀਨ ਆ ਰਿਹਾ ਕਿ ਤੇ ਇਹ ਤਾਂ ਨਹੀਂ ਹੋ ਰਿਹਾ ਇਸ ਲਈ ਇਹਦੀ ਵੈਰੀਫਿਕੇਸ਼ਨ ਹੋਣੀ ਬਹੁਤ ਬਹੁਤ 라ਜਮੀ ਹੈ ਤੁਰੇ ਜਾਂਦੇ ਇਹ ਕਹਿ ਦੇਣਾ ਕਿ ਭਾਜਪਾ ਨੇ ਕਰਾਤਾ ਇਹਦੇ ਨਾਲ ਤਾਂ ਕੋਈ ਪਰਪਸ ਨਹੀਂ ਹਲੋਂਦਾ ਅਗਰ ਤੁਹਾਡੇ ਕੋਲ ਸਰਟੀਫਾਈਡ ਲੈਬ ਦੀ ਸਰਟੀਫਾਈਡ ਕਾਪੀ ਹੋਊਗੀ ਕਿ ਇਹ ਵੀਡੀਓ ਜਿਹੜੀ ਆ ਇਹ ਡੀਪ ਫੇਕ ਦੀ ਹੈ ਇਹ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਕੰਮ ਆ ਤਫੇ ਲੋਕਾਂ ਦੇ ਮਨ ਵਿੱਚ ਇੱਕ ਭਰੋਸਾ ਆਵੇਗਾ ਕਿ ਹਾਂ ਇਹਦੇ ਤਾਂ ਕੰਮ ਗਲਤ ਆ ਕਿਉਂਕਿ ਜਿਹੜਾ ਇਲਜ਼ਾਮ ਲਾਉਣ ਵਾਲਾ ਵਿਅਕਤੀ ਹੈ ਉਹ ਤਾਂ ਇਹ ਕਹਿ ਰਿਹਾ ਕਿ ਮੈਂ ਗਰੋਕ ਤੇ ਸ਼ੇਅਰ ਕੀਤਾ ਤੁਸੀਂ ਇਹਦੀ ਸਕਰੀਨਸ਼ਾਟਸ ਲੈ ਕੇ ਗਰੋਕ ਤੇ ਪਾ ਕੇ ਦੇਖ ਲਓ ਚੈਟ ਜੀਪੀਟੀ ਜਿਹੜੀਆਂ ਆਰਟੀਫੀਸ਼ੀਅਲ ਇੰਟੈਲੀਜੈਂਸ ਦੀਆਂ ਐਪਸ ਨੇ ਉਹਦੇ ਤੇ ਤੁਸੀਂ ਪਾ ਕੇ ਦੇਖ ਲਓ ਕਿ ਇਹ ਇਹ ਫੋਟੋਜ਼ ਜਾਂ ਇਹ ਵੀਡੀਓ ਜਿਹੜੀ ਕਿ ਫੇਕ ਤਾਂ ਨਹੀਂ ਹੈ ਉਹ ਕਹਿੰਦਾ ਕਿ ਮੇਰੇ ਕੋਲ ਤਾਂ ਜਵਾਬ ਆ ਰਿਹਾ ਕਿ ਇਹਦੇ ਤੇ ਕੋਈ ਐਡੀਟਿੰਗ ਨਹੀਂ ਹੋਈ ਕਿਸ ਲਈ ਮੇਰੇ ਵੀਰੋ ਇਹ ਇਹ ਵਕਾਰ ਪੰਜਾਬ ਦਾ ਹੈ ਇਹ ਕੱਲੇ ਭਗਵੰਤਪਾਲ ਦੇ ਵਕਾਰ ਦੀ ਗੱਲ ਹੀ ਇਹ ਤਾਂ ਹੋ ਸਕਦਾ ਇਸ ਤਰ੍ਹਾਂ ਨਹੀਂ ਆਈਆਂ ਹੋਰ ਵੀ ਵੀਡੀਓ ਤੇ ਹੋਰ ਵੀ ਗੱਲਾਂ ਗਾਹ ਹੋਣਗੀਆਂ ਪਰ ਇਹ ਸਾਡੇ ਵਕਾਰ ਦਾ ਸਵਾਲ ਆ ਨਾਲ ਹੀ ਹਰਚਰਨ ਭੁੱਲਰ ਦੇ ਮਾਮਲੇ ਤੇ 5 ਦਿਨ ਬਾਅਦ ਆਣ ਕੇ ਸਰਕਾਰ ਦਾ ਇਹ ਕਹਿ ਦੇਣਾ ਸਰਸਰੀ ਗੱਲਾਂ ਚੱਲ ਰਹੀਆਂ ਨੇ ਕਿ ਅਸੀਂ ਤਾਂ ਉਹਨੂੰ ਸਸਪੈਂਡ ਕਰਤਾ ਬਹੁਤ ਵੱਡਾ ਐਕਸ਼ਨ ਲੈ ਲਿਆ ਬਈ ਸਾਰੀ ਦੁਨੀਆ ਅੱਛੀ ਤਰ੍ਹਾਂ ਜਾਣਦੀ ਆ ਕਿ ਜਦੋਂ ਕੋਈ ਵੀ ਪੁਲਿਸ ਆਫਸਰ ਜਾਂ ਕੋਈ ਵੀ ਗੈਜ਼ਟੇਡਰ ਆਫਸਰ ਜਾਂ ਕੋਈ ਵੀ ਆਫਸਰ 48 ਘੰਟੇ ਕਿਸੇ ਪੁਲਿਸ ਕਸਟਡੀ ਚ ਰਹਿ ਜਾਏ ਯਾ ਜੁਡੀਸ਼ੀਅਲ ਕਸਟਡੀ ਵਿੱਚ ਰਹਿਦੇ ਹੋਏ ਉਹਦੀ ਤਾਂ ਸਸਪੈਂਸ਼ਨ ਆਟੋਮੈਟਿਕ ਹੀ ਹੈ ਇਹ ਤਾਂ ਫਿਰ ਵੀ ਆਈਪੀਐਸ ਸੀਗਾ ਤੇ ਆਈਪੀਐਸ ਦੇ ਰੂਲਸ ਗਵਰਨ ਕਰਦਾਂ ਨੇ ਗਵਰਨਮੈਂਟ ਆਫ ਇੰਡੀਆ ਦੀ ਜਿਹੜੀ ਹੋਮ ਮਿਨਿਸਟਰੀ ਆ ਉਹਦੇ ਰੂਲਸ ਐ ਰੈਗੂਲੇਸ਼ਨਸ ਬਣੇ ਨੇ ਇਹ ਕੋ ਪੰਜਾਬ ਤੇ ਅਸਾਨਤਾ ਨਹੀਂ ਕੀਤਾ ਪਰ ਜਿਹੜਾ ਇੰਨੇ ਦਿਨਾਂ ਤੱਕ ਪੰਜਾਬ ਸਰਕਾਰ ਦਾ ਮੂੰਹ ਬੰਦ ਆ ਔਰ ਚੁੱਪ ਬੈਠੇ ਨੇ ਉਹਦੇ ਤੇ ਕੁਝ ਬੋਲੇ ਨਹੀਂਗੇ ਇਹਦਾ ਮਤਲਬ ਤਾਂ ਕਬੂਲ ਲਿਆ ਕਿ ਜਿਹੜੀ ਹਰਚਰਨ ਭੁੱਲੜ ਦੀ ਸਾਰੀ ਕਰਪਸ਼ਨ ਆ ਉਹ ਤਾਂ ਸਾਰੀ ਆਣ ਕੇ ਦਿੱਗਦੀ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਸੇਰਾ ਇਹਦਾ ਮਤਲਬ ਕੱਟੜ ਇਮਾਨਦਾਰੀ ਵਾਲਾ ਵੀ ਟੈਗ ਸਾਡਾ ਖਤਮ ਹੋ ਚੁੱਕਾ ਵਾ ਮਹਿਜ਼ ਆਪਣੇ ਮੂੰਹੋਂ ਨਾ ਕਹਿਣ ਨਾਲ ਕਿ ਅਸੀਂ ਬੜੇ ਕੱਟੜ ਇਮਾਨਦਾਰ ਹਾਂ ਤੇ ਗੱਲ ਨਹੀਂ ਨਾ ਬਣਦੀ ਕਿਉਂਕਿ ਤੁਹਾਡੇ ਨੱਕ ਦੇ ਥੱਲੇ ਡੀਆਈਜੀ ਰੂਪਰ ਬਿਲਕੁਲ ਚੰਡੀਗੜ੍ਹ ਦੇ ਨੇੜੇ ਮੁਹਾਲੀ ਵਿੱਚ ਉਹਦਾ ਦਫ਼ਤਰ ਸਿਗਾ ਤੇ ਚੰਡੀਗੜ੍ਹ ਚ ਉਹਦੀ ਰਿਹੈਸ਼ ਸਿਗੀ ਉਹਦੇ ਘਰੋਂ 7.5 ਕਰੋੜ ਰੁਪਏ ਕੈਸ਼ ਮਿਲ ਜੇ ਉਹਦੇ ਕਰੋੜ 2.5 ਕਿਲੋ ਸੋਨਾ ਮਿਲ ਜੇ ਤੇ ਅਸੀਂ ਕਹੀਏ ਸਾਨੂੰ ਪਤਾ ਹੀ ਕੁਛ ਨਹੀਂ ਇਹਦਾ ਮਤਲਬ ਤੁਹਾਡੀ ਇੰਟੈਲੀਜੈਂਸ ਦਾ ਫੇਲਿਅਰ ਹੈ ਇਹਦਾ ਮਤਲਬ ਤੁਹਾਡੀ ਫ੍ਰਿਜਿਲੈਂਸ ਆਪਣੇ ਵਿਰੋਧੀਆਂ ਨੂੰ ਪਰੇਸ਼ਾਨ ਕਰਕੇ ਰੱਖਿਆ ਵਾ ਕਰਨ ਵਾਸਤੇ ਰੱਖਿਆ ਵਾ ਉਸ ਨੂੰ ਤੁਸੀਂ ਕੋਈ ਸਹੀ ਮੈਨਿਆਂ ਵਿੱਚ ਭ੍ਰਿਸ਼ਟਾਚਾਰ ਨੂੰ ਰੋਕਣ ਵਾਸਤੇ ਜਿਹੜੇ ਉੱਪਰਲੇ ਸਤਰ ਦੇ ਅਫਸਰਸ ਨੇ ਉਹਨਾਂ ਤੇ ਤੁਸੀਂ ਅੱਜ ਤੱਕ ਪਿਛਲੇ ਸਾਢੇ 3 ਸਾਲ ਵਿੱਚ ਕੋਈ ਜਾਂਚ ਨਹੀਂ ਕੀਤੀ ਇਹਦਾ ਮੈਂ ਪਹਿਲਾਂ ਵੀ ਕਿਹਾ ਸੀ ਕਿ ਦਿਸ ਇਜ਼ ਦਾ ਟਿਪ ਆਫ ਦੀ ਆਈਸਬਰਗ ਤੇ ਕਰਪਸ਼ਨ ਅਗਰ ਕਿਤੇ ਸਮੁੱਚੇ ਪੰਜਾਬ ਦੇ ਜਿਹੜੇ ਡਾਊਟਫੁਲ ਅਫਸਰਸ ਨੇ ਪਾਵਰਫੁਲ ਅਫਸਰਸ ਨੇ ਚਾਹੇ IAS ਨੇ ਤੇ ਚਾਹੇ IPS ਨੇ ਤੇ ਚਾਹੇ PCS ਨੇ ਤੇ ਚਾਹੇ ਸਬਡਿਵੀਜ਼ਨ ਐਡ ਪੋਸਟਡ ਡੀਐਸਪੀ ਨੇ ਤਾਂ ਚਾਇਓ ਇੰਪੋਰਟੈਂਟ ਖਾੜਿਆਂ ਵਿੱਚ ਪੋਸਟਡ ਐਸਐਚਓਜ਼ ਨੇ ਅਗਰ ਉਹਨਾਂ ਦੀ ਜਾਂਚ ਕੀਤੀ ਜਾਵੇਗੀ ਤਾਂ ਜਿਹੜਾ ਸਿੰਕੜੇ ਕਰੋੜਾਂ ਦਾ ਇੱਕ ਇੱਕ ਵਿਅਕਤੀ ਦੇ ਕੋਲ ਜਿਹੜਾ ਰਿਸ਼ਤਾਚਾਰ ਦਾ ਪੈਸਾ ਉਹ ਤੁਹਾਨੂੰ ਲੱਭਿਆ ਜਾ ਸਕਦਾ ਲੇਕਿਨ ਉਹਦੀ ਜਾਂਚ ਕੌਣ ਕਰੇਗਾ ਆਪਾ 5 ਦਿਨ ਤੋਂ ਬਾਅਦ ਸਿਰਫ ਇਹ ਕਹਿੰਦਾ ਸਸਪੈਂਡ ਕਰਤਾ ਜੀ ਉਸ ਤੋਂ ਬਾਅਦ ਕਿਸੇ ਨੇ ਮੂੰਹ ਨਹੀਂ ਖੋਲਿਆ ਔਰ ਮੇਨਸਟ੍ਰੀਮ ਮੀਡੀਆ ਨੂੰ ਪੁੱਛਣਾ ਚਾਹੁੰਦਾ ਤੇ ਮੇਰਾ ਫਰਜ਼ ਥੋੜਾ ਹੋਏਗਾ ਕਿ ਮੈਂ ਪੁੱਛਾਂ ਸਰਕਾਰ ਨੂੰ ਹਰ ਗੱਲ ਜਾਂ ਕੋਈ ਆਪੋਜੀਸ਼ਨ ਦੇ ਲੀਡਰਸ ਪੁੱਛਣ ਯਾਹ ਕੋ ਸੋਸ਼ਲ ਐਕਟੀਵਿਸਟ ਪੁੱਛਣ ਇਹਦਾ ਮੇਨਸਟ੍ਰੀਮ ਮੀਡੀਆ ਜਿਹੜੇ ਸਾਡੇ ਮਤਲਬ ਜਿਹੜੇ ਸਰਕਾਰਾਂ ਤੋਂ ਹਿਸ਼ਤਿਆਰ ਲੈਂਦੇ ਨੇ ਕਰੋੜਾ ਅਰਬਾ ਰੁਪਏ ਦੀ ਇਹ ਤੁਹਾਡੀ ਸੋਮਵਾਰੀ ਹੈ ਤੁਸੀਂ ਪੁੱਛਣਾ ਸੀ ਪੰਜਾਬ ਸਰਕਾਰ ਨੂੰ ਚੀਫ ਮਿਨਿਸਟਰ ਨੂੰ ਕਿਉਂਕਿ ਉਹ ਹੋਮ ਮਿਨਿਸਟਰ ਵੀ ਆ ਇਹ ਫੇਲਿਅਰ ਜਦੋਂ ਭੁੱਲਰ ਦੇ ਪੈਸੇ ਨਿਕਲਦੇ ਨੇ ਇੰਨੇ ਵੱਡੇ ਪੱਧਰ ਦੇ ਉੱਤੇ ਇਹ ਹੋਮ ਮਿਨਿਸਟਰ ਯਾਨੀ ਕਿ ਭਗਵੰਤ ਪਾਣ ਦੀ ਬਤੌਰ ਚੀਫ ਮਿਨਿਸਟਰ ਹੋਮ ਮਿਨਿਸਟਰ ਡਾਇਰੈਕਟ ਫੇਲਿਅਰ ਹੈ ਪਰ ਕਿਸੇ ਮੀਡੀਆ ਨੇ ਨਹੀਂ ਪੁੱਛਿਆ ਕਿ ਜੀ ਭਗਵੰਤ ਹਰਚਰਨ ਭੁੱਲਰ ਦੇ ਭ੍ਰਸ਼ਟਾਚਾਰ ਮਾਰੇ ਵਿਜਨਸ ਬਿਊਰੋ ਤੇ ਤੁਹਾਡੀ ਇੰਟੈਲੀਜੈਂਸ ਕਿਉਂ ਫੇਲ ਹੋਈ ਆ ਤੁਹਾਡਾ ਇਹਦੇ ਬਾਰੇ ਕੀ ਕਹਿਣਾ ਵਾ ਕੀ ਭਗਵੰਤਮਾਨ ਬਤੌਰ ਹੋਮ ਮਿਨਿਸਟਰ ਇਹਦੀ ਰਿਸਪੌਂਸਿਬਿਲਿਟੀ ਚੱਕੇਗਾ ਕਿਸੇ ਮੇਨਸਟ੍ਰੀਮ ਮੀਡੀਆ ਨੇ ਨਹੀਂ ਪੁੱਛਿਆ ਕਿਸੇ ਮੇਨਸਟ੍ਰੀਮ ਮੀਡੀਆ ਨੇ ਟੋヨタ ਹਾਈਲਕਸ ਦੀਆਂ 144 ਗੱਡੀਆਂ ਪੰਜਾਬ ਪੁਲਿਸ ਸੜਕ ਸੁਰੱਖਿਆ ਫੋਰਸ ਵਾਸਤੇ ਖਰੀਦੀਆਂ ਗਈਆਂ ਔਰ ਦੇ ਵਿੱਚ 15 ਤੋਂ 21 ਕਰੋੜ ਰੁਪਏ ਦਾ ਕੋਟਾਲਾ ਬਿੱਲ ਸਮੇਤ ਸਾਰਾ ਕੁਝ ਦਸਤਾਵੇਜ਼ ਅਸੀਂ ਪਬਲਿਕ ਡੋਮੇਨਸ ਲੈ ਕੇ ਆ ਗਏ ਕਿਸੇ ਮੇਨਸਟ੍ਰੀਮ ਮੀਡੀਆ ਨੇ ਜਾ ਕੇ ਪੁੱਛਿਆ ਨਹੀਂ ਹੋਮ ਮਿਨਿਸਟਰ ਨੂੰ ਜਾਂ ਈਵਨ ਡੀਜੀਪੀ ਨੂੰ ਕਿ ਇਸ ਮੁੱਦੇ ਦੇ ਉੱਤੇ ਤੁਹਾਡਾ ਕੀ ਰਿਐਕਸ਼ਨ ਹੈ ਕਿਸ ਨੇ ਨਹੀਂ ਪੁੱਛਿਆ ਮੇਰੇ ਵੀਰੋ ਇਹਦੇ ਨਾਲ ਕੀ ਹੁੰਦਾ ਸਾਡਾ ਤਾਂ ਕੁਝ ਨਹੀਂ ਜਾ ਰਿਹਾ ਸੀ ਤਾਂ ਆਪਣਾ ਕੰਮ ਕਰ ਰਹੇ ਆਂ ਲੋਕਾਂ ਦੀ ਅਦਾਲਤ ਵਿੱਚ ਸਭ ਕੁਝ ਆ ਰਿਹਾ ਵਾ ਇਹਦੇ ਨਾਲ ਸਰਕਾਰਾਂ ਦੀ ਕ੍ਰੈਡੀਬਿਲਿਟੀ ਘਟਦੀ ਲੇਕਿਨ ਜਦ ਹੀ ਅਸ਼ਲੀਲ ਵੀਡੀਓ ਆ ਇਹਦੇ ਨਾਲ ਤਾਂ ਸਾਡਾ ਪੰਜਾਬ ਦੇ ਬਹਾਦਰ ਲੋਕਾਂ ਦਾ ਫਖਾਰ ਡਿੱਗ ਰਿਹਾ ਵਾ ਜਦ ਜਦ ਉਹ ਘੁੰਮੇਗੀ ਜਦ ਜਦ ਉਹ ਸੋਸ਼ਲ ਮੀਡੀਆ ਤੇ ਵਾਇਰਲ ਹੋਵੇਗੀ ਇਹ ਖਿੱਸਾ ਪੰਜਾਬ ਵਿੱਚ ਬੈਠੇ ਲੋਕਾਂ ਦਾ ਉਨਾ ਮਨ ਮਨ ਵਿੱਚ ਸ਼ੰਕਾ ਰਹੇਗੀ ਕਿ ਯਾਰ ਵੀਡੀਓ ਕਿਤੇ ਸੱਚੀ ਤਾਂ ਨਹੀਂ ਕਿਤੇ ਭਗਵੰਤ ਮਾਨ ਨੇ ਵਕੀ ਹੀ ਕਰਤੂਤਾ ਨਹੀਂ ਕੀਤੀ ਕਿਉਂਕਿ ਉਹਦੇ ਨਾਲ ਜਿਹੜਾ ਗਲਾਸ ਹੱਥ ਦਾ ਉਹ ਸਰਾਉਨਮਸ ਹੈ ਭਗਵੰਤ ਮਾਨ ਦੀ ਪਰਸਨੈਲਿਟੀ ਦੇ ਨਾਲ ਬਹੁਤ ਸਾਰੀਆਂ ਵੀਡੀਓਜ਼ ਇਹਦੀਆਂ ਆਈਆਂ ਪਬਲਿਕ ਡੋਮੇਨਸ ਜਿਹਦੇ ਚ ਇਹ ਐਲਕੋਹਲ ਦੇ ਅਸਰ ਅਧੀਨ ਨਜ਼ਰ ਆਉਂਦਾ ਸੋ ਇਸ ਲਈ ਪੰਜਾਬ ਦੀ ਬਿਹਤਰੀ ਲਈ ਸਾਡੇ ਲੋਕਾਂ ਦੀ ਤੇ ਸਾਡੇ 3 ਕਰੋੜ ਪੰਜਾਬੀਆਂ ਦੀ ਛਵੀ ਲਈ ਔਰ ਸਭ ਤੋਂ ਇੰਪੋਰਟੈਂਟ ਕਿ ਜਿਹੜਾ ਪੰਜਾਬ ਦਾ ਇਸ ਵਕਤ ਲੀਡਰ ਹੈ ਪੰਜਾਬ ਦਾ ਚੀਫ ਮਿਨਿਸਟਰ ਹੈ ਉਹਦੀ ਛਵੀ ਨੂੰ ਬਚਾਉਣ ਵਾਸਤੇ ਇਹਦੀ ਫੋਰੈਂਸਿਕ ਲੈਬੋਰਟਰੀ ਤੋਂ ਜਾਂਚ ਹੋਣੀ ਬਹੁਤ ਬਹੁਤ ਜ਼ਰੂਰੀ ਆ ਉਮੀਦ ਕਰਦਾ ਕਿ ਜਿਹੜੀ ਮੋਹੱਲੀ ਦੀ ਅਦਾਲਤ ਹੈ ਉਹ ਵੀ ਇਸ ਗੱਲ ਤੇ ਗੌਰ ਕਰੇਗੀ ਉਹ ਵੀ ਸਾਈਬਰ ਸੈੱਲ ਜਾਂ ਪੰਜਾਬ ਪੁਲਿਸ ਜਿਹੜੇ ਉੱਥੇ ਆਪ ਹੀ ਕੰਪਲੇਨ ਬਣ ਗਏ ਆਪ ਹੀ ਮੁਦਈ ਬਣ ਗਏ ਤਾਂ ਉਹ ਗੱਲ ਹੋ ਗਈ ਕਿ ਆਪੇ ਜੱਜ ਆਪੇ ਗਵਾਹ ਆਪੇ ਪੁਲਿਸ ਆਪੇ ਪ੍ਰੋਸੀਕਿਊਸ਼ਨ ਆਪੇ ਜੇਲਰ ਆਪੇ ਸੁਪਰਡੈਂਟ ਇਸ ਤਰ੍ਹਾਂ ਦਾ ਜਮਹੂਰੀਅਤ ਨਹੀਂ ਚੱਲ ਸਕਦੀ ਬਾਬਾ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਤੁਸੀਂ ਐਵੇਂ ਮਤਲਬ ਕਿਉਂ ਟੰਗੀਆਂ ਨੇ ਫਿਰ ਜੇ ਤੁਸੀਂ ਬਾਬਾ ਸਾਹਿਬ ਅੰਬੇਦਕਰ ਦੇ ਬਣਾਏ ਹੋਏ ਸਭਿਧਾਨ ਦੇ ਅਨੁਸਾਰ ਪੰਜਾਬ ਦੀ ਸਰਕਾਰ ਨਹੀਂ ਚਲਾਉਣੀ ਤਾਂ ਫਿਰ ਤਾਂ ਉਹ ਫੋਟੋਆਂ ਜਿਹੜੀਆਂ ਨੇ ਉਹ ਹਲਾ ਦੇਣੀਆਂ ਚਾਹੀਦੀਆਂ ਅੱਜ ਦਾ ਮੇਰਾ ਵਿਸ਼ਾ ਇਹ ਸੀਗਾ ਔਰ ਮੈਂ ਆਸ ਕਰਦਾ ਕਿ ਜਿਹੜੇ ਨਿਰਪੱਖ ਲੋਕ ਨੇ ਜਿਹੜੇ ਬਿਲਕੁਲ ਜੈਨੂਅਲੀ ਪੰਜਾਬ ਲਈ ਇੰਟਰਸਟਿਡ ਨੇ ਉਹ ਇਸ ਗੱਲ ਨੂੰ ਜਿਆਦਾ ਤੋਂ ਜਿਆਦਾ ਪੂਰਜ਼ੋਰ ਤਰੀਕੇ ਨਾਲ ਇਸ ਵੀਡੀਓ ਦੀ ਵੈਰੀਫਿਕੇਸ਼ਨ ਦੀ ਮੰਗ ਕਰਨਗੇ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਮਸ਼ਕੂਰ ਹਾਂ ਧੰਨਵਾਦ ਕਰਦਾ